ਖੰਡ ਵਿਹੰਡੰ ਗਲ ਦਲ ਖੰਡੰ ਯਤਰਨ ਮੰਡੰ ਬਰਬੰਡੰ ਭੁਜ ਦੰਡੇ ਖੰਡੰ ਤੇਜ ਪ੍ਰਚੰਡੰ ਜੋਧ ਅਮੰਡੰ ਬਾਣ ਪ੍ਰਭੰ ਸੁਖ ਸੰਤਾ ਕਰਣੰ ਦੁਰਮਤ ਦਰਣੰ ਗਲਬ ਕਾਰਣੰ ਅਸ ਸਰਣੰ। ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਣ ਬਮ ਪਦ ਪਾਰਨ ਜੈ ਤੇ ਗਮ।
ਕੌਮ ਦੀ ਹੈ ਜਾਨ ਮਾਣੋ ਚਾਹਲ ਸੂਰਮਾ, ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ, ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ।
ਕੌਮ ਦੀ ਹੈ ਜਾਨ ਮਾਣੋ ਚਾਹਲ ਸੂਰਮਾ, ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ, ਓ ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ।
ਇੱਕ ਮਾਝੇ ਦਾ ਨਗਰ ਪਿੰਡ ਮਾਣੋ ਚਾਹਲ ਜੀ, ਗੁਰਬਚਨ ਸਿੰਘ ਨਾਮ ਜੋਧਾ ਵਾ ਕਮਾਲ ਜੀ। ਕੌਮ ਲਈ ਜੋ ਬਣਿਆ ਮਿਸਾਲ ਸੂਰਮਾ,
ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ, ਓ ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ।
ਜਥੇਦਾਰ ਸੀ ਜੋ ਤਖਤ ਅਕਾਲ ਦਾ, ਕੀਤੇ ਹੋਏ ਬਚਨ ਸਿਰ ਨਾਲ ਪਾਲਦਾ, ਕੀਤੇ ਹੋਏ ਬਚਨ ਸਿਰ ਨਾਲ ਪਾਲਦਾ।
ਓ ਉੱਚੇ ਸੁੱਚੇ ਰੱਖਦਾ ਖਿਆਲ ਸੂਰਮਾ, ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ, ਓ ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ।
ਸੀ ਆਰ ਪੀ ਨੇ ਘੇਰਾ ਬੰਬੀ ਤਾਈਂ ਪਾ ਲਿਆ, ਸੂਰਮੇ ਸਟੇਨ ਤਾਈਂ ਹੱਥ ਪਾ ਲਿਆ, ਸੂਰਮੇ ਸਟੇਨ ਤਾਈਂ ਹੱਥ ਪਾ ਲਿਆ।
ਓ ਝੱਟ ਚ ਲਿਆਉਂਦਾ ਸੀ ਭੁਚਾਲ ਸੂਰਮਾ, ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ ਜੀ, ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ।
ਨਾਮ ਸੁਣ ਵੈਰੀ ਥਰ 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 ਥਰ, ਓਏ ਨਾਮ ਸੁਣ ਵੈਰੀ ਥਰ ਥਰ ਕੰਬਦਾ, ਸੱਥਰ ਵਿਛਾਵੇਂ ਜੀ ਜਿੱਥੋਂ ਦੀ ਲੰਘਦਾ, ਸੱਥਰ ਵਿਛਾਵੇਂ ਜੀ ਜਿੱਥੋਂ ਦੀ ਲੰਘਦਾ।
ਓ ਵੈਰੀਆਂ ਲਈ ਬਣਿਆ ਸੀ ਕਾਲ ਸੂਰਮਾ, ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ ਜੀ, ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ।
ਨਾਮ ਮਾਣੋ ਚਾਹਲ ਦਾ ਰੋਸ਼ਨ ਕਰ ਗਿਆ, ਭਾਗ ਸਿੰਘ ਇਤਿਹਾਸ ਵਿੱਚ ਨਾਮ ਭਰ ਗਿਆ, ਭਾਗ ਸਿੰਘ ਇਤਿਹਾਸ ਵਿੱਚ ਨਾਮ ਭਰ ਗਿਆ।
ਓ ਪੰਥ ਲਈ ਜੋ ਕਾਲ ਗਿਆ ਕਾਲ ਸੂਰਮਾ,
ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ, ਓ ਜੋਧਾ ਸੀ ਮਹਾਨ ਮਾਣੋ ਚਾਹਲ ਸੂਰਮਾ।